ਨਗਰ ਕੌਂਸਲ ZIRAKPUR ਦੀ ਇੱਕ ਹੋਰ ਵੱਡੀ ਨਲਾਇਕੀ ਸਾਹਮਣੇ ਆਈ। ਕਰੀਬ ਚਾਰ ਸਾਲ ਦੀ ਮੁਸ਼ੱਕਤ ਤੋਂ ਬਾਅਦ ਡੀਪੀਐਸ ਸਕੂਲ ਵਾਲੀ ਸੜਕ ਬਣਾਈ ਗਈ ਸੀ, ਜਿਸ ਨੂੰ ਰਾਤੋਂ ਰਾਤ ਪ੍ਰਾਈਵੇਟ ਕੰਪਨੀਆਂ ਵੱਲੋਂ ਪੁੱਟ ਕੇ ਸੁੱਟ ਦਿੱਤਾ ਗਿਆ। ਦੇਖ ਸਕਦੇ ਹਾਂ ਮੌਕੇ ਦੀਆਂ ਤਸਵੀਰਾਂ। ਡੀਪੀਐਸ ਸਕੂਲ ਜੋ ਪੀਰ ਮਸ਼ਾਲਾ ਨੂੰ ਜੋੜਦਾ ਰਸਤਾ ਹੈਗਾ ਔਰ ਕਈ ਸਾਲਾਂ ਦੀ ਵੱਡੀ ਮੁਸ਼ੱਕਤ ਅਤੇ ਸੰਘਰਸ਼ ਤੋਂ ਬਾਅਦ ਇਸ ਰਸਤੇ ਦੇ ਉੱਪਰ ਜਿਹੜੀ ਪੇਵਰ ਟਾਈਲਾਂ ਲਗਾਈਆਂ ਗਈਆਂ ਸੀ ਔਰ ਦੱਸ ਦਈਏ ਕਿ ਰਾਤੋਂ ਰਾਤ ਤਾਰਾਂ ਵਿਛਾਉਣ ਵਾਲੀਆਂ ਕੰਪਨੀਆਂ ਵੱਲੋਂ, ਪ੍ਰਾਈਵੇਟ ਕੰਪਨੀਆਂ ਵੱਲੋਂ ਇਹ ਸਾਰੀ ਸੜਕ ਪੁੱਟ ਕੇ ਰੱਖ ਦਿੱਤੀ, ਜਿਸ ਕਾਰਨ ਸਥਾਨਕ ਵਸਨੀਕਾਂ ਵਿੱਚ ਭਾਰੀ ਰੋਸ਼ ਪਾਇਆ ਜਾ ਰਿਹਾ। ਇੱਥੇ ਵੀ ਦੱਸ ਦਈਏ ਕਿ ਬਿਨਾਂ ਪ੍ਰਵਾਨਗੀ ਤੋਂ ਵੱਡੇ ਪੱਧਰ ਤੇ ਮਿਲੀ ਭੁਗਤ, ਇੱਥੇ ਮਿਲੀ ਭੁਗਤ ਸ਼ਬਦ ਵਰਤਣਾ ਹੋਵੇਗਾ ਕਿ ਨਗਰ ਕੌਂਸਲ ਅਧਿਕਾਰੀਆਂ ਦੀ ਵੱਡੀ ਮਿਲੀ ਭੁਗਤ ਸਾਹਮਣੇ ਆ ਰਹੀ ਹੈ। ਸਾਰੇ ਸ਼ਹਿਰ ਦੇ ਵਿੱਚ ਜੰਗਲ ਰਾਜ, ਤਾਰਾਂ ਦਾ ਪੂਰਾ ਜੰਗਲ ਵਿਛਾਇਆ ਹੋਇਆ ਬਿਨਾਂ ਪ੍ਰਵਾਨਗੀ ਤੋਂ। ਔਰ ਅਗਰ ਪ੍ਰਵਾਨਗੀ ਦੀ ਗੱਲ ਕਰੀਏ ਤਾਂ ਪੰਜ ਜਾਂ ਸੱਤ ਜਾਂ ਦਸ ਮੀਟਰ ਪ੍ਰਵਾਨਗੀ ਦੇ ਪੈਸੇ ਜਮ੍ਹਾਂ ਕਰਾਏ ਜਾਂਦੇ ਔਰ ਸਾਰੇ ਸ਼ਹਿਰ ਦੇ ਵਿੱਚ ਤਾਰਾਂ ਦਾ ਜੰਗਲ ਵਿਛਾ ਕੇ ਰੱਖ ਦਿੱਤਾ ਗਿਆ। ਅੰਡਰਗਰਾਊਂਡ ਤਾਰਾਂ ਦੀ ਗੱਲ ਕਰੀਏ ਤਾਂ ਬਿਨਾਂ ਪ੍ਰਵਾਨਗੀ ਦੇ ਰਾਤੋਂ ਰਾਤ ਦੋ ਨੰਬਰ ਦੇ ਵਿੱਚ ਤਾਰਾਂ ਵਿਛਾਈਆਂ ਜਾ ਰਹੀਆਂ, ਜਿਸ ਕਾਰਨ ਨਗਰ ਕੌਂਸਲ ZIRAKPUR ਦੀ ਵੱਡੀ ਨਲਾਇਕੀ ਸਾਹਮਣੇ ਆਈ ਔਰ ਲੋਕਾਂ ਵਿੱਚ ਭਾਰੀ ਰੋਸ਼ ਦੇਖਣ ਨੂੰ ਮਿਲਿਆ। ਦੇਖ ਸਕਦੇ ਮੌਕੇ ਦੀਆਂ ਤਸਵੀਰਾਂ ਡੀਪੀਐਸ ਸਕੂਲ ਤੋਂ ਜੋ ਪੀਰ ਮਸ਼ਾਲਾ ਨੂੰ ਰੋਡ ਜਾਂਦੀ ਔਰ ਬੜੀ ਮੁਸ਼ਕਲ ਨਾਲ ਇਹ ਰੋਡ ਬਣੀ ਸੀ ਔਰ ਕਈ ਸਾਲਾਂ ਦੀ ਵੱਡੀ ਮੁਸ਼ੱਕਤ ਔਰ ਕਈ ਸਾਲਾਂ ਦੇ ਵੱਡੇ ਸੰਘਰਸ਼ ਤੋਂ ਬਾਅਦ ਬਣੀ ਸੀ, ਪਰ ਇਸ ਨੂੰ ਦੱਸਦੀ ਕਿ ਰਾਤੋਂ ਰਾਤ ਪ੍ਰਾਈਵੇਟ ਕੰਪਨੀਆਂ ਵੱਲੋਂ ਪੁੱਟ ਦਿੱਤਾ ਗਿਆ ਔਰ ਇੱਥੇ ਕੋਈ ਦੋ ਰਾਏ ਨਹੀਂ ਕਿ ਨਗਰ ਕੌਂਸਲ ZIRAKPUR ਦੇ ਅਧਿਕਾਰੀਆਂ ਦੀ ਵੱਡੀ ਮਿਲੀ ਭੁਗਤ ਸਾਹਮਣੇ ਆ ਰਹੀ ਹੈ। ਔਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਰਾਤ ਦੇ ਸਮੇਂ ਇਸ ਸੜਕ ਨੂੰ ਪੱਟ ਕੇ, ਖੱਡੇ ਪੁੱਟ ਕੇ ਜਿਹੜੀ ਹੈਗੀ ਆ ਔਰ ਰਾਤੋਂ ਰਾਤ ਜਿਹੜੀ ਤਾਰਾਂ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ ਔਰ ਵੱਡੇ ਪੱਧਰ ਤੇ ਇੱਥੇ ਜਿਹੜਾ ਦੋ ਨੰਬਰ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਨਜਾਇਜ਼ ਤਾਰਾਂ ਵਿਛਾਉਣ ਦਾ ਜਿਹੜਾ ਕਾਰੋਬਾਰ ਚੱਲ ਰਿਹਾ। ਪ੍ਰਵਾਨਗੀ ਦੀ ਗੱਲ ਕਰੀਏ ਤਾਂ ਕੁਝ ਚਿੱਟਾਂ ਜ਼ਰੂਰ ਦਿਖਾ ਦਿੱਤੀਆਂ ਜਾਂਦੀਆਂ, ਪਰ ਜੇ ਆਪਾਂ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਗੱਲ ਕਰੀਏ ਤਾਂ ਸਾਰੀ ਗੱਲ ਦੱਬੀ ਦਬਾਈ ਰਹਿ ਜਾਂਦੀ ਹੈ। ਔਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਹੁਣ ਇਹ ਸੜਕ ਬਣੀ ਸੀ ਔਰ ਲੱਖਾਂ ਕਰੋੜਾਂ ਰੁਪਏ ਨਗਰ ਕੌਂਸਲ ਦੇ ਖਰਚੇ ਗਏ ਸੜਕ ਦੇ ਉੱਪਰ ਔਰ ਦੇਖ ਸਕਦੇ ਕਿ ਕਿਸ ਤਰ੍ਹਾਂ ਪੁੱਟ ਕੇ ਸਾਰਾ ਸੜਕ ਜਿਹੜੀ ਹੈਗੀ ਬਰਬਾਦ ਕਰ ਦਿੱਤੀ ਗਈ ਔਰ ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਖੁੱਲ੍ਹੇ ਮੂੰਹ ਹੋਲ ਪਏ ਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪੀਰ ਮਸ਼ਾਲਾ ਨੂੰ ਜਾਂਦੀ ਹੋਈ ਸੜਕ ਡੀਪੀਐਸ ਸਕੂਲ ਵਾਲੀ ਦਿਖਾ ਰਹੇ ਹਾਂ।
ये थोड़े दिन पहले इन्होंने गड्ढा करा था, बंद करवाया था, इन्होंने दोबारा शुरू कर दिया भाजी। ये पूरी सड़क खोद के रख दी इन्होंने। ओए आप लोगों ने ये गड्ढा करा, इसकी परमिशन है? बंद कर इसको, बंद कर, बंद कर इसको, ओ बंद कर इसको। आप लोगों ने ये गड्ढा करा, इसकी परमिशन है तुम्हारे पास? है? है? दिखाओ, दिखाओ, कहाँ है परमिशन?
तुमने सारी सड़क खोद दी यार, थोड़ी तो शर्म करो यार। इस सड़क को बनाने में चार साल लग गए, कुछ तो शर्म करो। ये खुला ही छोड़ के चले गए हैं, इन्होंने पाइप डाली और वो खुला ही छोड़ के भाग गए हैं। ये देखो, ये गड्ढा क्यों करा? गड्ढा किससे पूछ के करा? गड्ढा किससे पूछ के? अरे खोल इसको, बाहर निकाल, बाहर निकाल इसको।
अरे सर, इससे हम लोग नहीं निकलेगा।
गड्ढा किससे किससे पूछ के करा गड्ढा?
अरे सर, हम तो लेबर आदमी हैं।
नहीं तो किससे पूछ के करा? बाहर निकाल इसको,
ऐसे नहीं निकलेगा, ऐसे नहीं निकलेगा सर, मशीन से चल रहा ना, मशीन से बंद।
बाहर निकाल। हैं? किससे पूछ के गड्ढा करा तुमने?